GLADA ने डिमोलिश करी थी, ये रातों रात फिर दोबारा कंस्ट्रक्शन हो रही है। ये हाईवे पे जो GLADA ने डिमोलिश कर दिया हुआ स्ट्रक्चर है, उसको रातों रात फिर पूरा करा जा रहा है। इक्कीस जुलाई रात को ग्यारह बजे ये जो GLADA ने डिमोलिश करी थी, ये रातों रात फिर दोबारा कंस्ट्रक्शन हो रही है। ये हाईवे पे जो GLADA ने डिमोलिश कर दिया हुआ स्ट्रक्चर है, उसको रातों रात फिर पूरा करा जा रहा है।
ਦੇਖਿਆ ਜਾ ਸਕਦਾ ਹੈ ਕਿ ਲੁਧਿਆਣਾ ਸਾਊਥ ਸਿਟੀ ਵਿਖੇ ਨੈਸ਼ਨਲ ਹਾਈਵੇ ਤੇ ਲਗਾਤਾਰ ਹੀ ਇਲੀਗਲ ਉਸਾਰੀਆਂ ਦਾ ਦੌਰ ਜਿਹੜਾ ਲਗਾਤਾਰ ਹੀ ਚੱਲਦਾ ਹੋਇਆ ਦੇਖਿਆ ਜਾ ਸਕਦਾ ਹੈ। ਕੁਝ ਹਫ਼ਤਿਆਂ ਪਹਿਲਾਂ ਦੇਖਿਆ ਜਾ ਸਕਦਾ ਸੀ ਕਿ GLADA ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ। ਇਲੀਗਲ ਬਿਲਡਿੰਗ ਦੇ ਉੱਪਰ ਪੀਲਾ ਪੰਜਾ ਜਿਹੜਾ GLADA ਦੇ ਵੱਲੋਂ ਚਲਾਇਆ ਗਿਆ ਸੀ, ਬਿਲਡਿੰਗ ਨੂੰ ਡਿਮੋਲਿਸ਼ ਕਰ ਦਿੱਤਾ ਗਿਆ ਸੀ। ਤਾਂ ਹੁਣ ਤਸਵੀਰਾਂ ਜਿਹੜੀਆਂ ਨੇ ਬੀਤੀ ਰਾਤ ਦੀਆਂ ਸਾਹਮਣੇ ਆ ਰਹੀਆਂ ਨੇ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਕਿ GLADA ਦੇ ਵੱਲੋਂ ਕਾਰਵਾਈ ਕੀਤੀ ਗਈ, ਡਿਮੋਲਿਸ਼ ਕੀਤੀ ਗਈ ਬਿਲਡਿੰਗ ਜਿਹੜੀ ਹੈ ਬਾਹੂਬਲੀ ਦੇ ਵੱਲੋਂ ਲੇਬਰ ਲਗਾ ਕੇ ਇੱਕ ਵਾਰ ਫਿਰ ਤੋਂ ਖੜੀ ਕਰ ਦਿੱਤੀ ਗਈ ਹੈ। ਤਾਂ ਇਸ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਤਾਂ ਇਸ ਤਮਾਮ ਤਸਵੀਰ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਸ਼ੁਰੂ ਹੋ ਗਈ ਹੈ ਕਿ ਜਿਹੜੇ ਬਾਹੂਬਲੀ ਨੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਦਾ ਵੀ ਕੋਈ ਵੀ ਡਰ ਨਹੀਂ ਹੈ, ਨਾ ਹੀ GLADA ਦਾ, ਨਾ ਹੀ ਨੈਸ਼ਨਲ ਹਾਈਵੇ ਅਥਾਰਟੀ ਦਾ ਕੋਈ ਵੀ ਡਰ ਜਿਹੜਾ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਹੈ। ਤਾਂ ਲਗਾਤਾਰ ਹੀ ਇਲੀਗਲ ਬਿਲਡਿੰਗਾਂ ਜਿਹੜੀਆਂ ਨੇ ਉਹਨਾਂ ਦੀ ਉਸਾਰੀ ਕੀਤੀ ਜਾ ਰਹੀ ਹੈ। ਨਹਿਰ ਦੇ ਕੋਲ ਹੀ ਇਹ ਸੱਤ ਤੋਂ ਅੱਠ ਐਸਸੀਓ ਜਿਹੜੇ ਨੇ ਬਣਾਏ ਜਾ ਰਹੇ ਸੀ। ਕੁਝ ਹਫ਼ਤੇ ਪਹਿਲਾਂ ਵੀ GLADA ਦੇ ਵੱਲੋਂ ਇੱਥੇ ਵੱਡੀ ਕਾਰਵਾਈ ਕਰਦੇ ਹੋਏ ਪੀਲਾ ਪੰਜਾ ਚਲਾ ਦਿੱਤਾ ਗਿਆ ਸੀ, ਪਰ ਦੇਖਿਆ ਜਾ ਸਕਦਾ ਕਿ ਬੀਤੀ ਰਾਤ ਹੀ ਗਿਆਰਾਂ ਵਜੇ ਦੇ ਨੇੜੇ ਦੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਲੇਬਰ ਜਿਹੜੀ ਹੈ ਕੰਮ ਦੇ ਉੱਪਰ ਲੱਗੀ ਹੋਈ ਸੀ ਤੇ ਬਾਹੂਬਲੀ ਦੇ ਵੱਲੋਂ ਲੇਬਰ ਲਗਾ ਕੇ ਉਸਾਰੀ ਫਿਰ ਤੋਂ ਸ਼ੁਰੂ ਕਰਵਾ ਦਿੱਤੀ ਗਈ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਮਗਰੋਂ ਪੁਲਿਸ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ। ਇਸ ਦੇ ਨਾਲ ਹੀ ਨੈਸ਼ਨਲ ਹਾਈਵੇ ਪੈਟਰੋਲ ਪਾਰਟੀ ਵੀ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ ਉਸਾਰੀ ਨੂੰ ਰੁਕਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਾਫੀ ਜ਼ਿਆਦਾ ਤਸਵੀਰਾਂ, ਇਸ ਦੇ ਨਾਲ ਹੀ ਵੀਡੀਓਜ਼ ਵੀ ਜਿਹੜੀਆਂ ਨੇ ਉਹ ਵੀ ਨੈਸ਼ਨਲ ਹਾਈਵੇ ਪੈਟਰੋਲ ਪਾਰਟੀ ਦੇ ਵੱਲੋਂ ਮੌਕੇ ਤੋਂ ਲਿੱਤੀਆਂ ਗਈਆਂ। ਦੇਖਿਆ ਜਾ ਸਕਦਾ ਕਿ ਮਾਮਲਾ ਕਿੰਨੇ ਹੀ ਲੰਮੇ ਸਮੇਂ ਤੋਂ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਤੇ ਹਾਈ ਕੋਰਟ ਦੇ ਵੱਲੋਂ ਵੀ ਮੁੱਦੇ ਦੇ ਉੱਪਰ ਸੁਣਵਾਈ ਕੀਤੀ ਜਾ ਰਹੀ ਹੈ। ਮੰਗ ਕੀਤੀ ਜਾ ਰਹੀ ਹੈ ਲੁਧਿਆਣਾ ਸਿਟੀਜ਼ਨ ਕਾਉਂਸਲ ਦੇ ਜਿਹੜੇ ਮੈਂਬਰ ਬੀਤੀ ਰਾਤ ਮੌਕੇ ਦੇ ਉੱਪਰ ਪਹੁੰਚੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਜਾਏ, ਇਸ ਦੇ ਨਾਲ ਹੀ ਇੱਕ ਵਾਰ ਫਿਰ ਤੋਂ ਇਸ ਬਿਲਡਿੰਗ ਨੂੰ ਡਿਮੋਲਿਸ਼ ਕਰ ਦਿੱਤਾ ਜਾਵੇ। ਤਾਂ ਇਸ ਤਮਾਮ ਤਸਵੀਰ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਵੀ ਇਹ ਚਰਚਾ ਦੇਖਣ ਨੂੰ ਮਿਲ ਰਹੀ ਹੈ ਕਿ ਰਾਜਨੇਤਾਵਾਂ ਦੀ ਸ਼ਹਿ ਤੇ ਹੀ ਬਾਹੂਬਲੀ ਜਿਹੜੇ ਨੇ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਕਿਸੇ ਰਾਜਨੇਤਾ ਦੀ ਐਂਟਰੀ ਤੋਂ ਬਾਅਦ ਹੀ ਮੁੜ ਤੋਂ ਜਿਹੜਾ ਇੱਥੇ ਡਿਮੋਲਿਸ਼ ਕੀਤੀ ਗਈ ਬਿਲਡਿੰਗ ਨੂੰ ਇੱਕ ਵਾਰ ਫਿਰ ਤੋਂ ਖੜਾ ਕਰ ਦਿੱਤਾ ਗਿਆ। ਇਹ ਵੀ ਚਰਚਾਵਾਂ ਸਾਹਮਣੇ ਆਉਂਦੀਆਂ ਨੇ ਕਿ ਜੇਕਰ ਬਿਲਡਿੰਗ ਲੀਗਲੀ ਸੀ ਤਾਂ ਫਿਰ ਇਸ ਨੂੰ ਰਾਤ ਦੇ ਹਨੇਰੇ ਦੇ ਵਿੱਚ ਆਖਿਰ ਕਿਉਂ ਤਿਆਰ ਕੀਤਾ ਜਾ ਰਿਹਾ, ਸਵੇਰ ਦੇ ਸਮੇਂ ਇਸ ਦੀ ਉਸਾਰੀ ਕਿਉਂ ਨਹੀਂ ਕੀਤੀ ਜਾ ਰਹੀ? ਤਾਂ ਦੇਖਿਆ ਗਿਆ ਕਿ ਬੀਤੇ ਸਮੇਂ ਦੇ ਵਿੱਚ ਇੰਨੀਆਂ ਇਲੀਗਲ ਬਿਲਡਿੰਗਾਂ ਜਿਹੜੀਆਂ ਨੇ ਨਹੀਂ ਬਣੀਆਂ, ਜੋ ਕਿ ਬੀਤੇ ਦੋ ਸਾਲਾਂ ਦੇ ਵਿੱਚ ਲੁਧਿਆਣਾ ਦੇ ਹਲਕਾ ਵੈਸਟ ਦੇ ਵਿੱਚ ਬਣਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਸੀ। ਦੱਸ ਦਈਏ ਕਿ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਹਲਕਾ ਵੈਸਟ ਦੇ ਐਮਐਲਏ ਦੇ ਨਾਲ ਹੀ ਪੰਜਾਬ ਸਥਾਨਕ ਕਮੇਟੀ ਦੇ ਚੇਅਰਮੈਨ ਨੇ ਗੁਰਪ੍ਰੀਤ ਬੱਸੀ ਗੋਗੀ, ਉਹਨਾਂ ਦੇ ਉੱਪਰ ਵੀ ਵੱਡੇ ਸਵਾਲ ਜਿਹੜੇ ਨੇ ਚੁੱਕੇ ਜਾ ਰਹੇ ਨੇ ਕਿ ਉਹਨਾਂ ਦੀ ਇੰਟੈਲੀਜੈਂਸ ਜਿਹੜੀ ਹੈ ਕਿਤੇ ਨਾ ਕਿਤੇ ਫੇਲ ਹੁੰਦੀ ਹੋਈ ਦੇਖੀ ਜਾ ਸਕਦੀ ਹੈ, ਕਿਉਂਕਿ ਜਿਹੜੇ ਬਾਹੂਬਲੀ ਨੇ ਉਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਹੈ ਤੇ ਬੇਖੌਫ ਹੋ ਕੇ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਇੱਥੇ ਉਸਾਰੀ ਕਰ ਦਿੱਤੀ ਗਈ, ਜਿਸ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਸ਼ਹਿ ਮਿਲਦੀ ਹੈ। ਤਾਂ ਕਿ- ਇੱਥੇ ਦੇਖਿਆ ਜਾ ਸਕਦਾ ਹੈ ਕਿ ਲੁਧਿਆਣਾ ਸਿਟੀਜ਼ਨ ਕੌਂਸਲ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਏ ਕਿ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਕੋਈ ਲੈਸਨ ਮਿਲ ਸਕੇ। ਤਾਂ ਕੁੱਲ ਮਿਲਾ ਕੇ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਡਿਮੋਲਿਸ਼ ਕਰ ਦਿੱਤਾ ਗਿਆ ਸੀ ਬਿਲਡਿੰਗ ਨੂੰ। ਗਲਾਡਾ ਦੇ ਅਧਿਕਾਰੀ ਜਿਹੜੇ ਨੇ ਮੌਕੇ ਦੇ ਉੱਪਰ ਪਹੁੰਚੇ, ਇੱਕ ਆਫੀਸ਼ੀਅਲ ਵੇ ਦੇ ਵਿੱਚ ਇਹ ਬਿਲਡਿੰਗ ਜਿਹੜੀ ਹੈ ਡਿਮੋਲਿਸ਼ ਹੋਈ, ਪਰ ਇਸ ਦੇ ਮਗਰੋਂ ਇੱਕ ਵਾਰ ਫਿਰ ਤੋਂ ਜਿਹੜੇ ਬਾਹੂਬਲੀ ਨੇ ਲੇਬਰ ਲਗਵਾ ਕੇ ਉਹਨਾਂ ਦੇ ਵੱਲੋਂ ਬਿਲਡਿੰਗ ਇੱਕ ਵਾਰ ਫਿਰ ਤੋਂ ਖੜੀ ਕਰਵਾ ਲਿੱਤੀ ਗਈ ਹੈ। ਤਾਂ ਹੁਣ ਇਸ ਤੇ ਇਸ ਦੇ ਉੱਪਰ ਅੱਗੇ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਏਗੀ, ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਸੁਣਵਾਈ ਹੋਏਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਦੇਖਿਆ ਜਾ ਸਕਦਾ ਹੈ ਕਿ ਲੁਧਿਆਣਾ ਸਾਊਥ ਸਿਟੀ ਵਿਖੇ ਨੈਸ਼ਨਲ ਹਾਈਵੇ ਤੇ ਲਗਾਤਾਰ ਹੀ ਇਲੀਗਲ ਉਸਾਰੀ।